ਥੱਲੇ ਬਸ ਇਹ ਹੋਇਆ ਕਾਂਡ, 2 ਦਿਨ ਹੋ ਗਏ ਆ, ਪਰਸੋਂ ਦੀ ਗਈ ਸੀ, ਦਵਾਈ ਨੂੰ ਗਈ ਘਰੋਂ ਦੱਸ। ਥੱਲੇ ਬਸ ਇਹ ਹੋਇਆ ਕਾਂਡ ਦੋ।
ਆਸ਼ਾਪੁਰ ਤੋਂ ਗੁੰਮ ਹੋਈ ਦੋ ਬੱਚਿਆਂ ਦੀ ਮਾਂ ਦਾ ਸਿਰ ਫਿਰੇ ਆਸ਼ਿਕ ਨੇ ਕੀਤਾ ਕਤਲ। ਵੇਖੋ ਪੂਰੀ ਖਬਰ ਬ੍ਰੇਕਿੰਗ ਨਿਊਜ਼ ਅਜੇ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਕਤਲ ਦਾ ਨਾਮ ਬੱਚੂ ਦਾ ਆ ਤੇ ਉਹਨੇ ਕਤਲ ਕੀਤਾ ਆ। ਦਵਾਈ ਨੂੰ ਗਈ ਸੀ ਘਰੋਂ ਤੇ ਮੁੜ ਕੇ ਸਾਨੂੰ ਅਸੀਂ ਇੱਧਰ ਉੱਧਰ ਗਏ ਆ, ਪਤਾ ਪਤਾ ਕੀਤਾ, ਕਿਤੇ ਉਹਦਾ ਕੋਈ ਖਬਰ ਪਤਾ ਲੱਗਾ ਨਹੀਂ।
ਕਿੰਨੇ ਦਿਨ ਤੋਂ ਗੁੰਮ ਸੀ ਇਹ?
2 ਦਿਨ ਤੋਂ।
ਤੁਸੀਂ ਇਹਦੀ ਲਿਖਤੀ ਰਿਪੋਰਟ ਕੀਤੀ ਸੀ ਥਾਣੇ?
ਹਾਂਜੀ ਹਾਂਜੀ, ਥਾਣੇ ਰਿਪੋਰਟ ਕੀਤੀ ਸੀ।
ਅੱਛਾ, ਤੇ ਤੁਹਾਨੂੰ ਬੋਡੀ ਦਾ ਕਿੱਦਾਂ ਪਤਾ ਲੱਗਿਆ ਵੀ ਡੈੱਡ ਬੋਡੀ?
ਬੋਡੀ ਦਾ ਪਤਾ ਇੱਦਾਂ ਲੱਗਾ ਵੀ ਸਾਨੂੰ ਉਸ ਬੰਦੇ ਦਾ ਪਤਾ ਲੱਗ ਗਿਆ ਸੀਗਾ ਤੇ ਅਸੀਂ ਉਹਦੀ ਪੁੱਛਤਾਛ ਕੀਤੀ ਤੇ ਉਹਨੇ ਆਪੇ ਸਭ ਕੁਝ ਸਾਨੂੰ ਦੱਸਤਾ।
ਉਹ ਬੰਦਾ ਕਿੱਥੇ ਦਾ ਹੈ?
ਉਹ ਬੰਦਾ ਇੱਥੇ ਗੜੇ ਦਾ ਹੀ ਹੈ।
ਗੜੇ ਦਾ। ਅੱਛਾ ਅੱਛਾ, ਕੀ ਨਾਮ ਉਹਦਾ?
ਉਹਦਾ ਨਾਮ ਬੱਚੂ ਹੈ।
ਅੱਛਾ, ਉਹਨਾਂ ਤੋਂ ਕੀਤਾ ਹੈ।
ਹਾਂਜੀ ਹਾਂਜੀ, ਉਹਨੇ ਕੀਤਾ।
ਤੇ ਤੁਸੀਂ ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਜੋ ਗੱਲਬਾਤ ਹੋਈ ਆ, ਸਾਨੂੰ ਇਨਸਾਫ ਚਾਹੀਦਾ। ਸਾਨੂੰ ਬਾਕੀ ਜਿਹੜੇ ਬੰਦੇ ਆ, ਉਹਦੇ ਨਾਲ ਹੋਰ ਵੀ ਬੰਦੇ ਹੈਗੇ ਜਿਹੜੇ ਆ, ਸਾਨੂੰ ਉਹਨਾਂ ਦਾ ਪਤਾ ਕਰਕੇ ਦੱਸੋ।
ਇਹ ਡੈੱਡ ਬੋਡੀ ਮਿਲੀ ਕਿੱਥੋਂ ਇਹਦੀ?
ਡੈੱਡ ਬੋਡੀ ਆਪਣੇ ਕਿਰਾਏ ਤੋਂ।
ਇਹ ਇਹਨੇ ਬਾਹਰ ਚੰਗੀ ਹੋ ਜਾਂ ਕਿੱਥੇ ਸੀ?
ਨਹੀਂ, ਛੱਪੜ।
ਛੱਪੜ 'ਚ ਮਿਲੀ ਆ।
ਛੱਪੜ ਸਿੱਧੀ ਆ।
ਤੁਹਾਡਾ ਕੀ ਨਾਂ ਪੂਰਾ?
ਲਿਆਕਤ ਅਲੀ।
ਤੁਸੀਂ ਕਿੱਥੇ ਰਹਿੰਦੇ ਹੋ?
ਅੱਛਾ।
ਤੁਹਾਡੇ ਘਰ ਦਾ ਕੀ ਨਾਂ ਆ?
ਸ਼ਕੂਰਾ।
ਕਪੂਰਾ। ਉਹ ਕਿੱਥੇ ਗਈ ਦਵਾਈ ਲੈਣ?
ਬੰਗੀ।
ਅੱਛਾ, ਫਿਰ ਬਾਅਦ ਚ ਮੈਂ ਘਰ ਵਾਪਸ ਨਹੀਂ ਆਏ?
ਨਹੀਂ ਜੀ।
ਤੁਸੀਂ ਦਰਖਾਸਤ ਦੇ ਦਿੱਤੀ ਸੀ?
ਅਸੀਂ ਦਰਖਾਸਤ ਦਿੱਤੀ ਸੀ।
ਫਿਰ ਤੁਹਾਨੂੰ ਸ਼ੱਕ ਕਿਤੇ ਸੀ?
ਬੱਚੂ ਤੇ ਜੀ।
ਫਿਰ ਬੱਚੂ ਨੇ ਉਹਦਾ ਵੀ ਬੱਚੂ ਲੈ ਗਿਆ ਜਾਂ ਕਿੱਦਾਂ ਕੀਤਾ?
ਬੱਚੂ ਸੀਗਾ, ਉਹਦਾ ਭਰਾ ਨਾਲ ਗਣੀ ਆ।
ਅੱਛਾ।
ਉਹਨੇ ਮੇਰੇ ਮਗਰ ਦੌੜਨ ਦੀ ਵੀ ਕੋਸ਼ਿਸ਼ ਕੀਤੀ ਤੇ ਮੇਰੇ ਤੋਂ ਨੰਬਰ ਵੀ ਮੰਗਿਆ ਮੇਰੀ ਬਾਈਕ ਦਾ, ਮੇਰਾ ਵੀ ਨੰਬਰ ਮੰਗਣ ਡਿਆ ਸੀਗਾ।
ਤੇ ਉਹਦੀ ਹੁਣ ਬੋਡੀ ਕਿੱਥੋਂ ਮਿਲੀ ਅੱਜ?
ਬੋਡੀ ਇੱਥੋਂ ਗਰਾਏ ਤੋਂ ਮਿਲੀ।
ਅੱਛਾ ਅੱਛਾ। ਇਹ ਬੱਚੇ ਆ?
ਦੋ ਜੀ।
ਇਹਦਾ ਉਹਨੇ ਕਤਲ ਕਿੱਦਾਂ ਕੀਤਾ ਉਹਦਾ?
ਪਤਾ ਨਹੀਂ ਜੀ ਕਿੱਦਾਂ ਕੀਤਾ।
ਤੇ ਉਹਦੀ ਡੈੱਡ ਬੋਡੀ ਕਿੱਥੋਂ ਮਿਲੀ ਆ?
ਗਰਾਏ ਤੋਂ ਜੀ, ਗਰਾਏ ਛੱਪੜ ਤੋਂ ਜੀ।
ਛੱਪੜ 'ਚੋਂ ਮਿਲੀ ਆ ਨਾ। ਤੁਸੀਂ ਹੁਣ ਕੀ ਮੰਗ ਕਰਦੇ ਆ ਪ੍ਰਸ਼ਾਸਨ ਸਰਕਾਰ ਕੋਲੋਂ?
ਮੰਗ ਆ ਜੀ, ਇਨਸਾਫ ਚਾਹੀਦਾ।
ਪੂਰਾ ਆ ਕੁੜੀ ਦਾ ਨਾ ਤੇ ਕਤਲ ਬੱਚੂ ਨੇ ਕੀਤਾ। ਉਹਦੇ ਭਰਾ ਦੀ ਸਹਿਮਤੀ ਸੀ ਨਾਲ ਗਣੀ ਦੀ। ਉਹ ਤਿੰਨ ਵਾਰੀ ਮੁੰਡੇ ਦੇ ਕੋਲ ਆਇਆ, ਤਿੰਨ ਵਾਰੀ ਮੁੰਡੇ ਦੇ ਮਗਰ ਭੱਜਿਆ ਫਲੋਰ। ਮੁੰਡਾ ਉਹਨੂੰ ਬਾਈਕ ਨੂੰ ਲੈਣ ਜਾਂਦਾ ਸੀ, ਉਹਦੇ ਮਗਰ ਤਿੰਨ ਵਾਰੀ ਭੱਜਿਆ।
ਤੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹ 'ਤੇ ਕੋਈ ਸ਼ੱਕ ਸੀ ਤੁਹਾਨੂੰ ਉਹ 'ਤੇ?
ਉਹਦੇ ਵਿੱਚ ਸ਼ੱਕ ਇਦਾਂ ਸੀ, ਜਦੋਂ ਨਾ ਉਹ ਉਹਦਾ ਭਰਾ ਨੰਬਰ ਲੈਂਦਾ ਸੀ ਆ ਕੇ ਮੁੰਡੇ ਕੋਲ ਉਹਦੀ ਬਾਈਕ ਦਾ, ਸਾਨੂੰ ਸ਼ੱਕ ਉੱਥੋਂ ਪੈ ਗਿਆ।
ਫਿਰ ਉਹਦੀ ਬੋਡੀ ਕਿੱਥੋਂ ਮਿਲੀ ਜਿਹੜੀ ਗੁੰਮ ਹੋਈ ਹੈ?
ਉਹ ਗਰਾਂ ਛੱਪੜ ਦੇ ਲਾਗੂ ਜੀ।
ਫਿਰ ਉਹਦਾ ਕਤਲ ਕਿੱਦਾਂ ਕੀਤਾ ਉਹਨੇ, ਕਿਰਪਾਨ ਨਾਲ?
ਕਤਲ ਉਹ ਕਹਿੰਦਾ, ਕਦੇ ਕਹਿੰਦਾ ਮੈਂ ਇੱਟ ਮਾਰੀ ਹੈ, ਕਦੇ ਕਹਿੰਦਾ ਮੈਂ ਗਲ ਘੁੱਟਿਆ।
ਅੱਛਾ ਜੀ।
ਉਹਦੇ ਦੋ ਬਿਆਨ ਹੈ।
ਜਾਣੀ ਕਿ ਮੰਨ ਗਏ ਵੀ ਕਤਲ ਉਹਨੇ?
ਹਾਂਜੀ ਹਾਂਜੀ।
ਤੁਸੀਂ ਹੁਣ ਕੀ ਮੰਗ ਕਰਦੇ ਸਰਕਾਰ ਕੋਲੋਂ?
ਮੰਗ ਇਹੀ ਜੀ, ਸਾਡਾ ਇਨਸਾਫ ਚਾਹੀਦਾ ਜੀ। ਬਾਕੀ ਸਾਨੂੰ ਇਹ ਚਾਹੀਦਾ ਜੀ, ਸਾਡੇ ਨਾਲ ਧੱਕਾ ਹੋ ਰਿਹਾ। ਕਿੰਨੇ ਬੰਦੇ ਇਹ ਮਿਲੇ ਸੀ, ਕਿੰਨੇ ਬੰਦੇ ਇਹਦੇ ਨਾਲ ਸੀ, ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ ਬਿਲਕੁਲ। ਕੁੜੀ ਨੰਗ ਬੜਾ ਜੀ ਛੱਪੜ 'ਚ ਸਿੱਟੀ ਹੋਈ।
ਜਿਹਨੇ ਕਤਲ ਕੀਤਾ ਹੁਣ ਉਹ ਕਿੱਥੇ ਆ?
ਉਹ ਥਾਣੇ ਹੈ ਜੀ।